ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਇਮਾਨਦਾਰੀ ਦੇ ਵੱਡੇ ਵੱਡੇ ਫਲੈਕਸ ਬੋਰਡ ਲਾਉਂਦੀ ਹੈ, ਗੱਲ ਅੱਜ ਉਸ ਤੇ ਕਰਨੀ ਹੈ। ਕਰਨੀ ਕੀ ਹੈ ਕਿ ਜੋ ਅੱਜ ਮੁਹਿੰਮ ਚੱਲੀ ਹੋਈ ਹੈ ਯੁੱਧ ਨਸ਼ਿਆਂ ਵਿਰੁੱਧ, ਕਹਿਣ ਨੂੰ ਇਹ ਯੁੱਧ ਨਸ਼ਿਆਂ ਵਿਰੁੱਧ ਹੈ, ਸਾਡੀ ਪੰਜਾਬ ਦੀ ਨੌਜਵਾਨੀ ਬਚਾਉਣ ਦੀ ਗੱਲ ਹੈ ਜਿਹੜੀ ਉਹ ਹੋ ਰਹੀ ਹੈ, ਇਸ ਦਾ ਜ਼ਿਕਰ ਹੋ ਰਿਹਾ ਵੱਡੇ ਪੱਧਰ ਤੇ, ਤੇ ਇਸੇ ਦੇ ਲਈ ਹੈ ਜਿਹੜੇ ਫਲੈਕਸ ਬੋਰਡ ਤੇ ਇਸ਼ਤਿਹਾਰਬਾਜ਼ੀਆਂ ਹੋ ਰਹੀਆਂ ਨੇ। ਪਰ ਅਸਲ ਦੇ ਵਿੱਚ ਇਸ ਦੇ ਵਿੱਚ ਅਫਸਰਸ਼ਾਹੀ ਇਹ ਕਹਿ ਰਹੀ ਹੈ, ਸੂਤਰਾਂ ਦੇ ਹਵਾਲੇ ਤੋਂ ਪਤਾ ਲੱਗਿਆ ਕਿ ਅਫਸਰਸ਼ਾਹੀ ਇਹ ਕਹਿ ਰਹੀ ਹੈ ਕਿ ਇਹ ਯੁੱਧ ਨਸ਼ਿਆਂ ਵਿਰੁੱਧ ਨਹੀਂ, ਜੋ ਅਫਸਰਸ਼ਾਹੀ ਮੁਲਾਜ਼ਮ ਹੈ ਇਸ ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਫਾਹੇ ਟੰਗੇ ਹੋਏ ਆ, ਉਸ ਦੀ ਅੱਜ ਅਸਲ ਕਹਾਣੀ ਤੁਹਾਨੂੰ ਦੱਸਦੇ ਹਾਂ। ਅਸਲ ਕਹਾਣੀ ਕੀ ਹੈ ਕਿ ਆਏ ਦਿਨ ਕਿਤੇ ਨਾ ਕਿਤੇ ਮੰਤਰੀ ਆਏ ਰਹਿੰਦੇ ਨੇ। ਜੇਕਰ ਗੱਲ ਕੀਤੀ ਜਾਵੇ ਫਰੀਦਕੋਟ ਹਲਕੇ ਦੀ, ਫਰੀਦਕੋਟ ਹਲਕੇ ਦੇ ਵਿੱਚ ਜਿੱਥੋਂ ਸਾਨੂੰ ਪਤਾ ਲੱਗਦਾ, ਜਿਹੜੇ ਸੂਤਰ ਸਾਨੂੰ ਦੱਸਦੇ ਨੇ ਦੱਸਦੇ ਨੇ ਕਿ ਦੋ ਤਰੀਕ ਨੂੰ ਜਿਹੜੇ ਲਾਲਜੀਤ ਭੁੱਲਰ, ਤਰਨਪ੍ਰੀਤ ਤੇ ਡਾਕਟਰ ਬਲਜੀਤ ਕੌਰ ਫਰੀਦਕੋਟ ਦੇ ਵਿੱਚ ਪਹੁੰਚਦੇ ਨੇ ਯੁੱਧ ਨਸ਼ਿਆਂ ਦੇ ਵਿਰੁੱਧ, ਤਾਂ ਉਸ ਟਾਈਮ ਜੋ ਫਰੀਦਕੋਟ ਹਲਕੇ ਦੇ ਵਿੱਚ ਪਟਵਾਰੀ ਨੇ ਔਰ ਜੋ ਸੈਕਟਰੀ ਨੇ, ਜੋ ਮਨਰੇਗਾ ਸੈਕਟਰੀ ਨੇ, ਜੋ ਪੰਚਾਇਤ ਵਿਭਾਗ ਨਾਲ ਜਿੰਨੇ ਵੀ ਮੁਲਾਜ਼ਮ ਨੇ, ਜੇਕਰ ਗੱਲ ਕੀਤੀ ਜਾਵੇ ਪਟਵਾਰੀਆਂ ਦੀ, ਉਹਨਾਂ ਵੱਲੋਂ ਵੀ ਇਹ ਵੱਡੇ ਪੱਧਰ ਤੇ ਖਬਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਕਿ ਦੇਖੋ ਉਹਨਾਂ ਨੂੰ ਰਾਤ ਨੂੰ ਸੌਣ ਤੱਕ ਦਾ ਟਾਈਮ ਨਹੀਂ ਲੱਗਿਆ ਕਿ ਜਿਵੇਂ ਜਿਨ੍ਹਾਂ ਪਿੰਡਾਂ ਦੇ ਵਿੱਚ ਸਰਪੰਚ, ਪੰਚਾਇਤ ਮੈਂਬਰ, ਤਾਂ ਉਹਨਾਂ ਪਟਵਾਰੀਆਂ ਵੱਲੋਂ ਫੋਨ ਤੱਕ ਕੀਤੇ ਗਏ ਸਾਰਿਆਂ ਨੂੰ, ਪੰਚਾਂ ਨੂੰ, ਮੈਂਬਰਾਂ ਨੂੰ, ਨੰਬਰਦਾਰਾਂ ਨੂੰ ਔਰ ਸਰਪੰਚਾਂ ਨੂੰ। ਚਾਹੇ ਉੱਥੇ ਮਨਰੇਗਾ ਕਾਮਿਆਂ ਨੇ ਜਾਣਾ ਸੀ ਤਾਂ ਉੱਥੇ ਮੇਟਾਂ ਤੱਕ ਨੂੰ ਵੀ ਫੋਨ ਲਗਾਏ ਗਏ ਵੀ ਜਿਹੜਾ ਉੱਥੇ ਮੰਤਰੀ ਵੱਲੋਂ ਪਹੁੰਚਿਆ ਜਾਣਾ ਯੁੱਧ ਨਸ਼ਿਆਂ ਵਿਰੁੱਧ। ਇਹ ਗੱਲਾਂ ਵੀ ਚੱਲੀਆਂ। ਸਰਪੰਚਾਂ ਨੂੰ ਕਿਹਾ ਗਿਆ ਕਿ ਉੱਥੇ ਤਰਨਪ੍ਰੀਤ ਸਿੰਘ ਜਿਹੜੇ ਪੰਚਾਇਤ ਮੰਤਰੀ ਐ ਇਸ ਟਾਈਮ ਆਮ ਆਦਮੀ ਪਾਰਟੀ ਦੇ ਆ, ਤਾਂ ਸਰਪੰਚਾਂ ਨੂੰ ਇਹ ਝਾਂਸੇ ਦਿੱਤੇ ਗਏ ਕਿ ਤੁਸੀਂ ਉੱਥੇ ਪਹੁੰਚਿਓ ਤਾਂ ਤੁਹਾਡੇ ਜਿਹੜੇ ਮਸਲੇ ਨੇ ਜਾਂ ਕੋਈ ਗਰਾਂਟਾਂ ਆਉਣੀਆਂ ਨੇ ਜਾਂ ਕੋਈ ਹੋਰ ਕੰਮਕਾਜ ਨੇ ਜਿਹੜੇ ਪੰਚਾਇਤ ਦੇ ਵਿੱਚ ਰਹਿੰਦੇ ਨੇ, ਜਾਂ ਤੁਸੀਂ ਆਪਣੇ ਸਵਾਲ ਰੱਖ ਸਕਦੇ ਹੋ। ਪਰ ਉੱਥੇ ਸੁਣਿਆ ਕਿਸੇ ਦਾ ਕੁਝ ਨਹੀਂ ਗਿਆ। ਫਰੀਦਕੋਟ ਦੇ ਵਿੱਚ ਜਦੋਂ ਉੱਥੇ ਮੰਤਰੀ ਪਹੁੰਚਦੇ ਆ ਤਿੰਨ, ਤਾਂ ਉੱਥੇ ਇਹ ਹਾਲਾਤ ਦੇਖਣ ਨੂੰ ਮਿਲੇ ਕਿ ਕਿਸੇ ਪੰਚਾਇਤ ਨੂੰ, ਕਿਸੇ ਸਰਪੰਚ ਨੂੰ, ਕਿਸੇ ਮੇਟ ਨੂੰ ਸਵਾਲ ਤੱਕ ਨਹੀਂ ਕਰਨ ਦਿੱਤਾ। ਤਾਂ ਇਹ ਚੀਜ਼ਾਂ ਸਾਹਮਣੇ ਕੇ ਨਿਕਲ ਕੇ ਆਈਆਂ ਕਿ ਦੇਖੋ ਕਿਵੇਂ ਜਿਹੜੇ ਪਟਵਾਰੀ ਆ ਉਹ ਰਾਤ ਨੂੰ ਸੁੱਤੇ ਤੱਕ ਨਹੀਂ, ਤਾਂ ਉਹਨਾਂ ਵੱਲੋਂ ਦੇ ਤੇਰੇ ਦੀ ਲੈ ਤੇਰੇ ਦੀ ਫੋਨ ਤੱਕ ਕੀਤੇ ਜਾਂਦੇ ਆ ਕਿ ਸਰਪੰਚ ਸਾਹਿਬ ਜੀ ਤੁਸੀਂ ਪਹੁੰਚਿਓ, ਨੰਬਰਦਾਰ ਜੀ ਤੁਸੀਂ ਪਹੁੰਚਿਓ, ਕਿਉਂਕਿ ਉੱਥੇ ਆਪਣੇ ਪੰਚਾਇਤ ਮੰਤਰੀ ਆਉਣੇ ਆ, ਤਾਂ ਜਿਹੜੇ ਲਾਲਜੀਤ ਭੁੱਲਰ ਮੰਤਰੀ ਆਉਣੇ ਆ, ਡਾਕਟਰ ਬਲਜੀਤ ਕੌਰ ਮੰਤਰੀ ਆਉਣੇ ਆ, ਉਹ ਤੁਹਾਡੀਆਂ ਸਮੱਸਿਆਵਾਂ ਸੁਣਨਗੇ। ਪਰ ਉੱਥੇ ਜਦੋਂ ਜਾ ਕੇ ਦੇਖਦੇ ਆ ਤਾਂ ਫਲੈਕਸ ਬੋਰਡ ਲੱਗੇ ਹੋਏ ਸੀ ਯੁੱਧ ਨਸ਼ਿਆਂ ਦੇ ਵਿਰੁੱਧ। ਪਰ ਕੀ ਉੱਥੋਂ ਇਹ ਕੁਛ ਨਾ ਕੁਛ ਸਿੱਖਣ ਨੂੰ ਮਿਲਿਆ ਸਰਪੰਚਾਂ ਨੂੰ? ਤਾਂ ਇਹ ਸਿੱਖਣ ਨੂੰ ਮਿਲਿਆ ਕਿ ਉੱਥੇ ਜਿਹੜੇ ਗਏ ਸੀ ਚਾਹ ਪਾਣੀ ਤੋਂ ਬਿਨਾਂ ਹੀ ਸਰਪੰਚ ਵਾਪਿਸ ਆਏ ਆ। ਤਾਂ ਜਿਹੜੇ ਉੱਥੇ ਕਿਸਾਨ ਆ ਜਿਹੜੇ ਆਪਣੇ ਸਵਾਲ ਰੱਖਣ ਗਏ ਸੀ, ਤਾਂ ਉਹਨਾਂ ਨੂੰ ਵੀ ਜਿਹੜਾ ਕਿ ਕਹਿ ਦਈਏ ਬਿਨਾਂ ਸਵਾਲ ਸੁਣਿਆ ਹੀ ਵਾਪਿਸ ਆਉਣਾ ਪਿਆ, ਕਿਉਂਕਿ ਜਿਹੜੇ ਸਵਾਲ ਸੀ ਤਾਂ ਉਹ ਲਾਲਜੀਤ ਭੁੱਲਰ ਨੂੰ ਜਾਂ ਡਾਕਟਰ ਬਲਜੀਤ ਕੌਰ ਨੂੰ ਜਾਂ ਤਰਨਪ੍ਰੀਤ ਸਿੰਘ ਜਿਹੜੇ ਮੰਤਰੀ ਸੀ ਉਹਨਾਂ ਨੂੰ ਕਰਨੇ ਸੀ ਕਿਸਾਨਾਂ ਨੇ। ਪਰ ਉਸ ਤੋਂ ਪਹਿਲਾਂ ਹੀ ਉਹਨਾਂ ਕਿਸਾਨਾਂ ਨੂੰ ਜਿਹੜਾ ਗ੍ਰਿਫਤਾਰ ਤੱਕ ਕਰ ਲਿਆ ਗਿਆ। ਜੇਕਰ ਗੱਲ ਕੀਤੀ ਜਾਵੇ ਇੱਥੋਂ ਦੇ ਜਿਹੜੇ ਕਿਸਾਨ ਆਗੂ ਸੀ ਤਾਂ ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਸੀ। ਤਾਂ ਉਸ ਤੋਂ ਬਾਅਦ ਜੇਕਰ ਗੱਲ ਹੁਣ ਪੰਚਾਇਤ ਸੈਕਟਰੀਆਂ ਦੀ ਕੀਤੀ ਜਾਵੇ ਤਾਂ ਉਹ ਇਮਾਨਦਾਰ ਕਿਵੇਂ ਰਹਿਣਗੇ? ਪੰਚਾਇਤ ਸੈਕਟਰੀ ਜਿਹੜੀ ਸਰਕਾਰ ਕਹਿੰਦੀ ਸੀ ਸਾਡੀ ਅਫਸਰਸ਼ਾਹੀ ਇਮਾਨਦਾਰ ਆ, ਵੱਡੇ ਵੱਡੇ ਫਲੈਕਸ ਬੋਰਡ ਲਾਉਂਦੀ ਹੈ, ਜਦੋਂ ਤੁਸੀਂ ਐਕਸਟਰਾ ਉਹਨਾਂ ਤੋਂ ਕੰਮ ਕਰਵਾਓਗੇ, ਜਦੋਂ ਤੁਸੀਂ ਐਕਸਟਰਾ ਉਹਨਾਂ ਤੋਂ ਹੋਰ ਕੋਈ ਜ਼ਬਰਦਸਤੀ ਦੇ ਨਾਲ ਕੰਮ ਕਰਵਾਏ ਜਾਣਗੇ, ਜੋ ਖਬਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਸਾਨੂੰ ਸੂਤਰਾਂ ਦੇ ਮੁਤਾਬਕ ਪਤਾ ਲੱਗਿਆ ਪਤਾ ਇਹ ਲੱਗਿਆ ਕਿ ਸੈਕਟਰੀਆਂ ਨੂੰ ਇੱਥੋਂ ਤੱਕ ਕਹਿ ਦਿੱਤਾ ਜਾਂਦਾ ਹੈ ਕਿ ਪਿੰਡ ਗੋਲੇ ਵਾਲਾ ਦੇ ਵਿੱਚ ਇੱਕ ਗਊਸ਼ਾਲਾ ਹੈ, ਜੋ ਉਸ ਸਾਨੂੰ ਦੱਸਣ ਦੇ ਮੁਤਾਬਕ ਆਇਆ ਕਿ ਗਊਸ਼ਾਲਾ ਜਿਹੜਾ ਉਹ ਸਰਕਾਰ ਦੇ ਅੰਡਰ ਹੈ, ਸਰਕਾਰ ਦੇ ਅੰਡਰ ਹੈ, ਪਰ ਉਸ ਗਊਸ਼ਾਲੇ ਦੇ ਵਿੱਚ ਹੈ ਜਿਹੜਾ ਤੂੜੀ ਦੀਆਂ ਟਰਾਲੀਆਂ ਸੁੱਟਣੀਆਂ ਨੇ, ਪਰ ਉਸ ਟਰਾਲੀਆਂ ਜਿਹੜੀਆਂ ਤੂੜੀ ਦੀਆਂ ਟਰਾਲੀਆਂ ਸੁੱਟਣੀਆਂ ਉੱਥੇ, ਤਾਂ ਉਹ ਜਿਹੜਾ ਕਿ ਸੈਕਟਰੀਆਂ ਨੂੰ ਕਹਿ ਦਿੱਤਾ ਗਿਆ ਕਿ ਤੁਸੀਂ ਇੱਕ ਸੈਕਟਰੀ ਨੂੰ ਕਹਿਤਾ ਕਿ ਦਸ ਟਰਾਲੀਆਂ ਸੁੱਟਣੀਆਂ ਨੇ ਤੇ ਪਟਵਾਰੀਆਂ ਨੂੰ ਇਹ ਕਹਿ ਦਿੱਤਾ ਤੂੜੀ ਦੀਆਂ ਟਰਾਲੀਆਂ ਸੁੱਟਣੀਆਂ ਨੇ। ਹੁਣ ਪਟਵਾਰੀ ਆ ਜਿਹੜੇ ਉਹ ਖੁਦ ਵਾਹੀ ਤਾਂ ਕਰਦੇ ਨਹੀਂ, ਪਟਵਾਰੀ ਆ ਜਿਹੜੇ ਉਹ ਫਸਲਾਂ ਬੀਜਦੇ ਨਹੀਂ, ਜਿਹੜੇ ਪੰਚਾਇਤ ਸੈਕਟਰੀ ਆ ਉਹ ਵਾਹੀ ਨਹੀਂ ਕਰਦੇ, ਜਿਹੜੇ ਹੁਣ ਮਨਰੇਗਾ ਸੈਕਟਰੀ ਆ ਉਹ ਵਾਹੀ ਨਹੀਂ ਕਰਦੇ। ਹੁਣ ਉਹ ਕਹਿਣਗੇ ਤਾਂ ਕਿਹਨਾਂ ਨੂੰ ਕਹਿਣਗੇ? ਜੇਕਰ ਕਹਿਣਗੇ ਤੇ ਉਹ ਉਹਨਾਂ ਦੇ ਕੰਮ ਕਰਨਗੇ, ਜੇਕਰ ਉਹ ਕਹਿਣਗੇ ਤਾਂ ਉਹਨਾਂ ਦੇ ਕਹੇ ਅਨੁਸਾਰ ਚੱਲਣਗੇ, ਕਿਉਂਕਿ ਜਿਨ੍ਹਾਂ ਲੋਕਾਂ ਤੋਂ ਤੂੜੀ ਦੀਆਂ ਟਰਾਲੀਆਂ ਬਣਵਾ ਕੇ ਦੇਣਗੇ ਤਾਂ ਉਹ ਉਹਨਾਂ ਤੋਂ ਕੰਮ ਕਰਵਾਉਣਗੇ। ਤੇ ਉਹਨਾਂ ਦੇ ਉਸ ਝੇਪ ਦੇ ਵਿੱਚ ਸੈਕਟਰੀਆਂ ਨੂੰ ਤੇ ਪਟਵਾਰੀਆਂ ਨੂੰ, ਹੋਰ ਮੁਲਾਜ਼ਮਾਂ ਨੂੰ, ਜਿਨ੍ਹਾਂ ਜਿਨ੍ਹਾਂ ਨੂੰ ਤੂੜੀ ਦੀਆਂ ਟਰਾਲੀਆਂ ਤੱਕ ਕਹੀਆਂ ਹੋਈਆਂ, ਤਾਂ ਉਹ ਉਹਨਾਂ ਦੀ ਝੇਪ ਦੇ ਵਿੱਚ ਕੰਮ ਕਰਨਗੇ। ਕਿਹਾ ਤਾਂ ਇਹ ਜਾ ਸਕਦਾ ਸੀ ਕਿ ਗਊਸ਼ਾਲੇ ਦੇ ਵਿੱਚ ਕੋਈ ਵੀ ਵੀਰ ਆ ਜਿਹੜਾ ਉਹ ਦਾਨ ਕਰ ਸਕਦਾ, ਪਰ ਜੇਕਰ ਗੱਲ ਕਿਸੇ ਦੇ ਉੱਪਰ ਜ਼ਬਰਦਸਤੀ ਥੋਪਣ ਦੀ ਆ ਜਾਵੇ ਤਾਂ ਅੱਜ ਕੱਲ੍ਹ ਕਿਹਾ ਜਾਂਦਾ ਹੈ ਕਿ ਖਾਲੀ ਹੱਥ ਮੂੰਹ ਨੂੰ ਵੀ ਨਹੀਂ ਜਾਂਦਾ। ਇਹ ਕਹਾਵਤਾਂ ਸੱਚ ਨੇ। ਜੋ ਕਹਾਵਤ ਬਣਦੀ ਹੈ, ਉਹ ਕਿਤੇ ਨਾ ਕਿਤੇ ਉਹਦੇ ਅੰਦਰ ਹੈ ਜਿਹੜੀ ਕਿਤੇ ਨਾ ਕਿਤੇ ਸੱਚਾਈ ਛੁਪੀ ਹੁੰਦੀ ਹੈ। ਪਰ ਜੇਕਰ ਇਹ ਪੰਚਾਇਤ ਸੈਕਟਰੀ ਜਾਂ ਪਟਵਾਰੀ ਤੂੜੀ ਦੀਆਂ ਟਰਾਲੀਆਂ ਆਪਦੇ ਪੱਲੋਂ ਦੇਣਗੇ ਤਾਂ ਉਹ ਆਪਦੀ ਜੇਬ ਚੋਂ ਖਰਚਾ ਕਰਨਗੇ, ਤਾਂ ਕਿੰਨਾ ਟਾਈਮ ਇਮਾਨਦਾਰ ਰਹਿਣਗੇ? ਇਹ ਗੱਲਾਂ ਸੋਚਣ ਵਾਲੀਆਂ ਨੇ ਵੱਡੇ ਪੱਧਰ ਤੇ। ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਇਹ ਕਹਿੰਦੀ ਆ ਕਿ ਸਾਡੀ ਅਫਸਰਸ਼ਾਹੀ ਇਮਾਨਦਾਰ ਆ, ਤਾਂ ਉਹ ਇਮਾਨਦਾਰ ਕਿਵੇਂ ਹੋਵੇਗੀ ਜੇਕਰ ਉਹਨਾਂ ਤੋਂ ਇਹ ਚੀਜ਼ਾਂ ਵਸੂਲੀਆਂ ਜਾਣਗੀਆਂ? ਤਾਂ ਇਹ ਚੀਜ਼ਾਂ ਵਸੂਲਣ ਤੇ ਕੋਈ ਵੀ ਇਨਸਾਨ ਆ ਜਦੋਂ ਜਿਨ੍ਹਾਂ ਵੱਲੋਂ ਪੈਸਾ ਖਰਚ ਕੀਤਾ ਜਾਂਦਾ ਹੈ, ਤਾਂ ਉਹ ਕੀ ਇਮਾਨਦਾਰ ਰਹੂਗਾ? ਕਿੰਨਾ ਇਮਾਨਦਾਰ ਰਹੂਗਾ? ਪਰ ਇਹ ਗੱਲਾਂ ਸੋਚਣ ਵਾਲੀਆਂ ਨੇ, ਧਿਆਨ ਮੰਗਦੀਆਂ ਨੇ, ਕਿਉਂਕਿ ਜੇਕਰ ਅਫਸਰਸ਼ਾਹੀ ਨੂੰ ਇਮਾਨਦਾਰ ਬਣਾਉਣਾ ਹੈ ਤਾਂ ਉਹਨਾਂ ਉੱਪਰੋਂ ਕੰਮ ਦਾ ਬੋਝ ਵੀ ਹਟਾਉਣਾ ਪੈਣਾ। ਜੇਕਰ ਕੰਮ ਦੇ ਬੋਝ ਦੇ ਨਾਲ ਨਾਲ ਜਿਹੜੀਆਂ ਇਹ ਵਾਧੂ ਦੀਆਂ ਖੱਜਲ ਖੁਆਰੀਆਂ ਨੇ ਜਾਂ ਉਹਨਾਂ ਤੋਂ ਵਾਧੂ ਵਸੂਲੀ ਹੁੰਦੀ ਹੈ, ਉਹ ਵੀ ਕਿਤੇ ਨਾ ਕਿਤੇ ਬੰਦ ਕਰਨੀ ਪੈਣੀ ਆ। ਤਾਂ ਇਹ ਜਿਹੜੀ ਇਮਾਨਦਾਰੀ ਦੇ ਵੱਡੇ ਵੱਡੇ ਬੋਰਡ ਲਾਉਂਦੀ ਹੈ, ਅਫਸਰਸ਼ਾਹੀ ਨੂੰ ਇਮਾਨਦਾਰ ਕਹਿੰਦੀ ਹੈ ਤੇ ਇਸ਼ਤਿਹਾਰਬਾਜ਼ੀਆਂ 'ਚ ਪੈਸਾ ਖਰਚ ਕਰਦੀ ਹੈ, ਮਾਨ ਸਰਕਾਰ ਨੂੰ ਇਹ ਖਾਸ ਤੌਰ ਤੇ ਅਪੀਲ ਹੈ ਕਿ ਜਿਹੜੀ ਕਿ ਆ ਵਾਧੂ ਦੀਆਂ ਖੱਜਲ ਖੁਆਰੀਆਂ ਨੇ, ਤਾਂ ਜਿਹੜੇ ਪੈਸੇ ਵਸੂਲੇ ਜਾਂਦੇ ਨੇ, ਤਾਂ ਇਹ ਬੰਦ ਕਰਨੇ ਚਾਹੀਦੇ ਆ, ਤਾਂ ਹੀ ਜਿਹੜੀ ਅਫਸਰਸ਼ਾਹੀ ਆ ਉਹ ਇਮਾਨਦਾਰ ਹੋਵੇਗੀ। ਪਰ ਇਹ ਇਮਾਨਦਾਰੀ ਤਾਂ ਹੀ ਆਵੇਗੀ ਜੇਕਰ ਉਹ ਆਪਦੇ ਪਰਿਵਾਰ ਦਾ ਢਿੱਡ ਸਹੀ ਪਾਲਣ ਪੋਸ਼ਣ ਕਰ ਸਕਣਗੇ ਆਪਦੀਆਂ ਤਨਖਾਹਾਂ ਨਾਲ। ਪਰ ਜਿਹੜੀਆਂ ਇਹ ਵਸੂਲੀ ਦੀਆਂ ਚੀਜ਼ਾਂ ਨੇ ਜਾਂ ਉਹਨਾਂ ਤੋਂ ਅੱਧੀ ਅੱਧੀ ਰਾਤ ਤੱਕ ਕੰਮ ਕਰਵਾਉਣਾ, ਤਾਂ ਉਹਦੇ ਲਈ ਸਾਡੀ ਨੌਜਵਾਨੀ ਵਧੇਰੇ ਪੱਧਰ ਤੇ ਬੇਰੁਜ਼ਗਾਰ ਹੈ, ਤਾਂ ਉਹਨਾਂ ਨੂੰ ਨੌਕਰੀਆਂ ਦਿੱਤੀਆਂ ਜਾਣ। ਤਾਂ ਪਰ ਉਹਨਾਂ ਨੂੰ ਨੌਕਰੀਆਂ ਦੇਣ ਦੀ ਬਜਾਏ ਉਹਨਾਂ ਤੋਂ ਹੀ ਕੰਮ ਲੈ ਲਿਆ ਜਾਂਦਾ ਜਾਂ ਰਿਟਾਇਰ ਹੋਏ ਅਫਸਰਾਂ ਨੂੰ, ਜਿਹੜਾ ਰਿਟਾਇਰ ਹੋਏ ਮੁਲਾਜ਼ਮਾਂ ਨੂੰ ਦੁਬਾਰਾ ਰੱਖ ਲਿਆ ਜਾਂਦਾ। ਪਰ ਸਾਡੀ ਜਿਹੜੀ ਨੌਜਵਾਨੀ ਆ ਉਹ ਜਿਉਂ ਤੋਂ ਤਿਉਂ ਆ। ਸਰਕਾਰ ਸੱਤਾ ਦੇ ਵਿੱਚ ਇਸ ਕਰਕੇ ਨੌਜਵਾਨੀ ਨੇ ਲੈ ਕੇ ਆਂਦੀ ਸੀ ਔਰ ਇਸ ਕਰਕੇ ਮੁਲਾਜ਼ਮ ਵਰਗ ਨੇ ਲੈ ਕੇ ਆਂਦੀ ਸੀ ਕਿ ਮੁਲਾਜ਼ਮਾਂ ਦੀ, ਜਿਹੜੇ ਕਿ ਬੇਰੁਜ਼ਗਾਰ ਨੇ ਉਹਨਾਂ ਦੀ ਤੇ ਗਰੀਬ ਲੋਕਾਂ ਦੀ, ਦੱਬੇ ਕੁਚਲੇ ਲੋਕਾਂ ਦੀ ਤੇ ਕਿਸਾਨਾਂ ਦੀ ਆਵਾਜ਼ ਚੁੱਕੇਗੀ। ਆਵਾਜ਼ ਚੁੱਕਣ ਦੀ ਬਜਾਏ ਤੇ ਕਿਸਾਨਾਂ ਵੱਲੋਂ ਇੱਥੋਂ ਤੱਕ ਕਹਿ ਦਿੱਤਾ ਜਾਂਦਾ ਹੈ ਕਿ ਇਹ ਸਰਕਾਰ ਸਾਡੇ ਕਿਸਾਨਾਂ ਦੇ ਢਿੱਡਾਂ ਵਿੱਚ ਕਿੱਲੇ ਗੱਡ ਰਹੀ ਹੈ। ਤਾਂ ਮਜ਼ਦੂਰਾਂ ਦਾ ਵੀ ਇਹੋ ਹਾਲ ਹੈ, ਹਾਲੇ ਤੱਕ ਮਜ਼ਦੂਰਾਂ ਦੇ ਮਨਰੇਗਾ ਦੇ ਪੈਸੇ ਤੱਕ ਨਹੀਂ ਪਹੁੰਚੇ ਤੇ ਉਹਨਾਂ ਨੂੰ ਕੰਮ ਕੀਤੇ ਆ, ਪਰ ਕੰਮ ਕਰਨ ਦੇ ਬਾਵਜੂਦ ਢਾਈ ਤੋਂ ਤਿੰਨ ਮਹੀਨੇ ਹੋ ਗਏ ਆ, ਕੰਮ ਕੀਤਿਆਂ ਨੂੰ, ਪਰ ਮਨਰੇਗਾ ਦੇ ਹਾਲੇ ਤੱਕ ਪੈਸੇ ਨਹੀਂ ਪਹੁੰਚੇ। ਮਨਰੇਗਾ ਮਜ਼ਦੂਰ ਨੇ ਜਿਹੜੇ ਜਗ੍ਹਾ ਜਗ੍ਹਾ ਤੇ ਇਸ ਗੱਲ ਨੂੰ ਲੋਕਾਂ ਦੇ ਵਿੱਚ ਬਹਾਲ ਕਰ ਰਹੇ ਆ ਔਰ ਖੱਜਲ ਖਵਾਰ ਹੋ ਰਹੇ ਆ ਦਫ਼ਤਰਾਂ ਦੇ ਚੱਕਰ ਲਾ ਲਾ ਕੇ। ਪੁੱਛਦੇ ਨੇ ਕਿ ਮਨਰੇਗਾ ਦੇ ਪੈਸੇ ਕਦੋਂ ਆਉਣਗੇ, ਪਰ ਮਾਨ ਸਰਕਾਰ ਸੁੱਤੀ ਪਈ ਹੋਈ ਹੈ, ਸੁੱਤੀ ਪਈ ਹੈ ਕੇਂਦਰ ਸਰਕਾਰ, ਜਿਹੜੀ ਮਾਨ ਸਰਕਾਰ ਨੂੰ ਇਹ ਜਿਹੜਾ ਪੈਸਾ ਨਹੀਂ ਜਾਰੀ ਕਰਦੀ, ਤਾਂ ਹੀ ਜਿਹੜਾ ਪੈਸਾ ਉਹ ਮਨਰੇਗਾ ਦਾ ਪੈਸਾ ਜਿਹੜਾ ਗਰੀਬਾਂ ਤੱਕ ਪਹੁੰਚ ਸਕਦਾ ਹੈ। ਪਰ ਇਹ ਉਹ ਗਰੀਬ ਲੋਕ ਨੇ ਜਿਨ੍ਹਾਂ ਨੇ ਮਨਰੇਗਾ ਦੇ ਵਿੱਚ ਕੰਮ ਕੀਤਾ ਹੈ, ਉਹ ਲੋਕ ਨੇ ਜਿਨ੍ਹਾਂ ਨੇ ਮਨਰੇਗਾ ਦੇ ਵਿੱਚ ਕੰਮ ਕੀਤਾ, ਜਿਨ੍ਹਾਂ ਨੇ ਉਹੀ ਕਰਨੀ ਉਹੀ ਖਾਣੀ ਹੁੰਦੀ ਹੈ, ਪਰ ਅੱਜ ਉਹਨਾਂ ਦੇ ਹਾਲਾਤ ਬੱਤਰ ਨਜ਼ਰ ਆ ਰਹੇ ਨੇ, ਕਿਉਂਕਿ ਢਾਈ ਤੋਂ ਤਿੰਨ ਮਹੀਨਿਆਂ ਦੇ ਵਿੱਚ ਜੋ ਕੰਮ ਹੋਇਆ ਮਨਰੇਗਾ ਦਾ, ਉਸ ਦਾ ਹਾਲੇ ਤੱਕ ਇੱਕ ਵੀ ਰੁਪਈਆ ਨਹੀਂ ਆਇਆ।